ਉਹ ਵਿਭੂਗੜ੍ਹ ਕੜ ਵਾਸਤੇ ਜਿਹੜਾ ਵਰਨਾ ਪੰਜਾਬ ਨੂੰ ਕਰ ਦਿੱਤਾ ਇਹ ਗਿਰਫਦਾਰੀ ਜਿਹੜੀ ਹੈ ਇਹ ਅੰਤਲੇਂਗੇ ਸ਼ਰਵਾਤ ਹੈ ਸਾਹਿਬ ਜਦੋਂ ਤੱਕ ਆਏ ਉਹਨਾਂ ਨੇ ਆ ਕੇ ਕਿ ਪੰਜਾਬ ਚ ਮਾਹੌਲ ਵੇਖਿਆ ਬਹੁਤ ਹੀ ਨੌਜਵਾਨੇ ਜਿਹੜੇ ਨਸ਼ੇ ਦੀ ਤਲਦਾਂ ਵਿੱਚ ਫਸ ਚੁੱਕੇ ਸੀ ਸਾਹਿਬ ਹੀ ਜਿਹਨੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਦਾ ਸਸਾ ਛਾੜਿਆ ਹੈ ਹਜ਼ਾਰਾਂ ਕਰ ਚਾਏ ਉਸ ਨੂੰ ਰੋਕਣ ਦਾ ਕੋਈ ਜਦ ਤੱਕ ਸੀ ਕੋ ਕੋਲੋਂ बैरकों में अमृतपाल के समर्थकों को रखा गया है वहां सुरक्षा का कड़ा पहरा है मेरी वोट ओस हैं, मेरी वोट दुनिया भी नाते दालते हैं ना किसी ओर गलती हैं, मेरी वोट और सदन सच परिषद की जारी दे छोटे तो छोटा लेके बड़े तो बड़ा नशकوين से ਬਹੁਤੀ ਮਾਵਾਂ ਇਥੇ ਰੋਂਦੀਆਂ ਸੀ ਆਣ ਕੇ ਕਰ ਲਾਉਂਦੀਆਂ ਸੀ ਕਿ ਸਾਡੇ ਬੁੱਤ ਨਸ਼ੇ ਚੋਂ ਕੱਢੋ ਉਹਨਾਂ ਨੂੰ ਉਹਨੇ ਨਸ਼ੇ ਚੋਂ ਕੱਢ ਕੇ ਆ ਗੁਰੂ ਦੇ ਮਰਲੇ ਆ ਮਰ ਤੇ ਚ ਪਾਇਆ ਜੇ ਦੇਖੋ ਇਹ ਡਰਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ ਨਸਲਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੁੱਖਾਂ ਚ ਮਾਵਾਂ ਦੀਆਂ ਕੁੱਖਾਂ ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਾਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦਵਾਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸੱਦਾ ਦਿੰਦੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ ਚੋਂ ਵੀ ਤੁਸੀਂ ਪਹੁੰਚੋ ਕੋ ਮੜਾ ਚੰਗਾ ਜਗਾ ਬਣਾ ਲਾਂਗੇ ਆਓ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪਾਣੀ ਪਾਣੀਆਂ ਨਾਮ ਜਪਣਾ ਸਿਮਰਨ ਕਰਨਾ ਸ਼ਸਤਰ ਵਿਦਿਆ ਲੈਣੀ ਹੈ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੀ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜੀਂਦਾ ਕਰ ਸਕਦੀ ਤੁਹਾਡਾ ਨਸ਼ਾ ਵੀ ਛੜਾ ਸਕਦੀ ਜਿਹੜਾ ਨਸ਼ਾ ਏ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰਕ ਜੈਨੋਸਾਈਡ ਹੋ ਜਾਂਦਾ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਹਕੂਮਤਾਂ ਨੂੰ ਜਿਆਦਾ ਕੋਈ ਤੁਹਾਡੇ ਆਸਤੇ ਪ੍ਰੋਪਗੈਂਡਾ ਨਹੀਂ ਕਰਨਾ ਚਾਹੀਦਾ ਕਿਉਂਦੇ ਹੋ ਤਾਂ 84 ਵੇਲੇ ੱਟਕੇ ਨਾਲ ਮਾਰੇ ਸੀਗੇ ਫੇ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਇਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਇਹ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਦੀ ਖੁਸ਼ੀ ਨਾਲ ਮਾਰ ਰਹੀ ਆ ਕੋਈ ੱਟਕਾ ਨਹੀਂਗਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰੀਆਂ ਨਾਲੇ ਆਪ ਤਾਂ ਮਾਰ ਰਹੀ ਆ ਅਧਰ ਮਾਂ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਹਰ ਘਰ ਨਸ਼ਾ ਆਵਾ ਹੋਣਾ ਕੋਈ ਘਰ ਹੋਗਾ ਜਿਹਦੇ ਘਰੇ ਨਸ਼ਾ ਨਹੀਂ ਹੋਊ ਮੈਨੂੰ ਨਹੀਂ ਲੱਗਦਾ ਜੇ ਇਹ ਹੀ ਚੀਜ਼ ਚੱਲਦੀ ਰਹੀ ਕਿ ਉਹ ਵੀ ਕਰਕੇ ਨਾ ਟੈਮ ਬਚਿਆ ਰਹੂਗਾ ਸੰਗਤ ਉਹ ਜੀ ਹੋ ਜਾਂਦੀ ਹੈ ਬੰਦੇ ਦੀ ਯੋਗ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ ਹੀਰੋਇਨ ਟੀਕੇ ਕੋਕੀਨ ਆਈਸਾ ਦਬਈਜ ਤੇ ਡੋਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇਹ ਤੇ ਟੀਕੇ ਲੋਂਦਾ ਹੁੰਦਾ ਸੀ ਨਾ ਆ ਸਾਰੇ ਭਰੇ ਪੈ ਸੀਗੇ ਜੀ ਵਾਹਾਂ ਦੇ ਨਿਸ਼ਾਨ ਇਤਰ ਵੀ ਸੀਗੇ ਟੋਟਲੀ ਇਹ ਭਰੇ ਪਏ ਸੀ ਆਜ ਕਰਤਾ ਇਦਾਂ ਲੋਕਾਂ ਨੂੰ ਤੁਹਾਡੇ ਪਰਮਾਤਮਾ ਦਾ ਬਹੁਤ ਤੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮਾਸਤ ਕਿਵੇਂ ਅਸੀਂ ਕਿਉਂ ਨਾ ਲੋਕਾਂ ਨੂੰ ਸਾਹਰੇ ਕਿਉਂਕਿ ਸਾਨੂੰ ਪਤਾ ਹੀ ਸਾਡੀ ਬਕੌਂਦੇ ਨੂੰ ਜਿਹੜੀ ਹੈ ਸਭ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਾਰਨਾ ਲਾ ਲੋ ਵੀ ਜੇ ਆ ਕਮਰੇ ਜਿਵੇਂ ਪਿਆ ਜੇ ਉਧਰੋਂ ਹਾਕਮਾਤੀ ਉਹਨਾਂ ਕੋਲ ਹੈ ਨਹੀਂ ਹੈ ਨਹੀਂ ਇੱਕ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਵੀ ਨੌਜਵਾਨ ਨੂੰ ਸੰਗਤ ਦੇਣੀ ਜਿਹੜੀ ਸੰਗਤ ਕੋਈ ਸੰਗਤ ਤੋਂ ਬਿਨਾਂ ਮੁਲਕ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬੋਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ 'ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਆਉਂਦਾ ਉਹਨੂੰ ਅਸੀਂ ਸੰਗਤ ਮਿਲੇ ਜੇ ਸੰਗਤ ਦੇ ਵਿੱਚ ਰਹਿ ਕੇ ਜਿਉਂ ਉਹ ਕਹਿੰਦੇ ਨੇ ਸਹੀ ਪਿਆਰੇ ਮੇਲ ਜਿਨਾ ਮਿਲਿਆ ਫਰਮਾਨ ਦਿੱਤਾ ਉਹ ਉਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਣਦੇ ਧਰਮ ਬਣ ਕਦੋਂ ਕੱਲ ਅੱਜ ਅੱਜ ਨਹੀਂ ਬਾਬਾ ਤੇ ਸਾਡੇ ਅੱਧੀ ਨਹੀਂ ਕੱਦੀ ਇਸ ਸੰਸਾ ਕੱਦੀ ਨਹੀਂ ਕੱਦੀ ਜਵਾਨ ਵਾਲੇ ਕੋਲ ਅੱਜ ਕੀ ਖਾਧਾ ਹੈ ਕੱਲ ਖਾਧਿਆ ਅੱਜ ਮੈਂ ਅੱਜ ਵੀ ਨਾ ਆਇਆ ਮੈਂ ਆ ਝੂਠ ਨਹੀਂ ਮੈਂ ਬੋਲਣਾ ਠੀਕ ਹੈ ਹਾਂਜੀ ਝੂਠ ਨਹੀਂ ਮੈਂ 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 ਜਿਹੜੀ ਗੱਲ ਮੈਂ ਝੂਠ ਤਨੂੰ ਬੋਲਦਾ ਦੋ ਜਣੇ ਨੇ ਛੱਡਣਾ ਆਏ ਉਹਨਾਂ ਦੇ ਸਾਹਮਣੇ ਹੀ ਉੱਟਵਾਲ ਜੰਮੇ ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਕਰਦਾ ਹੈ ਮਹਾਰਾਜ ਕਿਹਤਰਾ ਮੈਂ ਮਾਮਾ ਧੀਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਵਿਆਹ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਜਾਂ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬੈ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇਰ ਸ਼ਰਾਬ ਦੇਣ ਲੱਪੇ ਲੀਟਰ ਫਿਰ ਉਹੀ ਚਿੱਤਾ ਫੇਮ ਐਦਾਂ ਦੇਣ ਲੱਪ ਇਹ ਸੋਚ ਲਿਆ ਸੀ ਵੀ ਮਾਰ ਗਏ ਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਬੋਰਡ ਤੇ ਚਾ ਫਾ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗਿਆ ਸੀ ਹੁਣ ਇਹ ਸੱਚਾਈ ਕਿਸੇ ਤੋਂ ਲੁਕੀ ਐ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ 'ਚ ਇੱਕ ਨੌਜਵਾਨ ਚਟਾਨੀ ਪਿੰਦਾ ਤੇ ਚਿੱਤੇ ਨਾ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ ਇਹ ਨਸਲਕੁਸ਼ੀ ਨਹੀਂ ਤੇ ਹੋਰ ਕੀ ਐ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰ ਦੇ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਿਆ ਕਈ ਵਾਰੀ ਇਹਨੇ ਤਾਂ ਫੀਸ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਢੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫਿਰ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਕੀ ਕਾਲਾ ਕੀ ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੁਣਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਔਨਸਰ ਟੀਕੇ ਤਾਂ ਇਹਦੇ ਬੰਦ ਹੋ ਕੇ ਇੱਥੇ ਨਸ਼ਾ ਮਿਲਣਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਨੇ ਮਹਿਤੇ ਕੀਤਾ ਵਹਿੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਤੇ ਸਿੱਖ ਗੋਮਨ ਦੇ ਨਾਲ ਜੋੜ ਰਹੇ ਨੇ ਸਾਰਿਆਂ ਨੂੰ ਪੰਜਾਬ ਦੀ ਜਮਾਨੀ ਦਾ ਘਾਣ ਹੁਣੋਂ ਫਟ ਰਿਹਾ ਜੀ ਹਾਂ ਜੀ ਵਧੀਆ ਗੱਲ ਹੈ ਜੀ ਜਿਹੜੇ ਲੋਕ ਬਾਹਰ ਰਿਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇਗੇ ਵੀ ਇੱਥੇ ਰਹਿ ਕੇ ਆਪਣੀ ਪਾਉਂਦ ਲਈ ਕੁਝ ਕਰੀਏ ਜੀ ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਰਨ ਕਲਾਂ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਮਨਚੀ ਇਹ ਧਾਰ ਲੈ ਕੇ ਮੈਂ ਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਨਾ ਹਾਂ ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ ਆਪਾਂ ਦੂਜਾ ਪਹਿਲਾਂ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅਮਰਪਾਲ ਸਿੰਘ ਨੂੰ ਗਵਾਇਆ ਜਾਵੇ ਭਾਈ ਦੀਪ ਸਿੱਧੂ ਦੇ ਬੋਲਾ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੇ ਸਰੇਆ ਸੀ ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਕਹਿੰਦੇ ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਿਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ ਤੁਸੀਂ ਇਹਨਾਂ ਲਈ ਇੱਕੋਂ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ ਚਾਹੇ ਤੁਸੀਂ ਪੰਜਾਬ 'ਚ ਬੈਠੀ ਹੋ ਚਾਹੇ ਬਾਰਦੇ ਪਾਉ ਜੋਲੀ ਤਮਾਕੂ ਵੀ ਜ਼ਰਾ ਬੰਦ ਕੀਤਾ ਸਰਦੀ ਕਰ ਮੱਕੀ ਵਾਇਰ ਨੂੰ ਦੇਖ ਚਾਹਨਾ ਜ਼ਰੂਰ ਹੈ ਜਹਰੋ ਭਾਵੇਂ ਸਰਦੀ ਕਰ ਮਾਲਕ ਕਿਸਾਨ ਸੱਚੇ ਬੋਲ ਸਕ ਪਗ ਜਿਹੜੀ ਗਲੀ ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਹੈ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਝਾ ਟੀਕੇ ਲੱਭ ਜਾਂਦੇ ਨੇ ਇਹ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਮੈਂ ਤੇ ਇੱਥੋਂ ਤੱਕ ਕਿਹਾ ਕਿ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ ਪ੍ਰੇਮ ਪਿਆਰ ਨਾਲ ਤੁਹਾਡਾ 5-600 ਹਜ਼ਾਰ ਦਾ ਤੁਹਾਨੂੰ ਇੱਕ ਦਾ ਮਹੀਨੇ ਦਾ ਤੁਸੀਂ ਸਾਡੇ ਕੋਲ ਆਣ ਕੇ ਪੈਸੇ ਦਾ ਜੇਕਰ ਤੁਹਾਨੂੰ ਨਾ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵਿਚਾਰਨਾ ਵਿੱਚ ਪਾ ਪਾ ਦੇ ਜੇ ਪੀਣ ਛਕੜੀ ਹੋਵੇ ਤਾਂ ਪਾਪਾ ਪੁੱਛ ਕੇ ਛਕਦੇ ਜੋ ਕਿ ਹੈ ਕਿ ਤਾਰ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਾਈਡ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖੜੇ ਬਾਟ ਦੀ ਪੌੜੀ ਤੇ ਪਾਪਾ ਨਹੀਂ ਛਕਦੇ ਫਿਰ ਪਾਪਾ ਤੇ ਉਹਦਾ ਜੜੀ ਪਾਪੂ ਕਿਹ ਹੁੰਦਾ ਤੇ ਜੇ ਸ਼ਾਕੇ ਦਿੰਦਾ ਪਾਪੂ ਕੋ ਕੱਢਦਾ ਵੰਦਾ ਤੇਰੇ ਅੰਦਰੋਂ ਹਾਂ ਤੁਸੀਂ ਕਹ ਰਹੇ ਹੋ ਨਾ ਕਾਲੀ ਖੂਲਾ ਜਿੰਨਾ ਮੂਹਰੇ ਖੜੇ ਨਾ ਬਲਾਗ ਇੱਥੇ ਬਲਾਗ ਲੱਗਿਆ ਜਾ ਕੇ ਖੇਤੀ ਹੈ ਹਾਂ ਉਹਨੂੰ ਉਹਨੂੰ ਬਾਪ ਨੂੰ ਛਕਾ ਦੇਣਾ ਨਾਲ ਤੋਂ ਲੈ ਕੇ ਦੇ ਆ ਬਿਲਕੁਲ ਸੈਂਕੜੇ ਨੌਜਵਾਨ ਇੱਥੇ ਆ ਗਏ ਆ ਬਹੁਤ ਨੇਮਤ ਵੀ ਛਕੇ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਜਾਂ ਤੇ ਲੱਗੇ ਹੋਏ ਜਿਹੜੇ ਉਹ ਪਹਿਲਾਂ ਨਸ਼ੇ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਹੋ ਜਿਨ੍ਹਾਂ ਨੇ ਤੇਕਨ ਕਿਲੇ ਪਹਿਲੀ ਵੇਚੀ ਆਪਣੇ ਨਸ਼ੇ ਦੇ ਉਹ ਛੱਡ ਕੇ ਨਸ਼ੇ ਉਹ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਐ ਜਿਵੇਂ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੁੱਜੇ ਨੂੰ ਜਨਰਲ ਸਿਵੈ-ਵਾਨ ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਪੁੱਤ ਦੇਖਣ ਤੇ ਲਗਾਦਾ ਸਾਰੇ ਆਲੇ-ਦੁਆਲੇ ਰਾਤ ਨੂੰ ਪੈਦਾ ਵੀ ਇੱਥੇ ਮੈਂ ਹੀ ਲਾਉਣਾ ਆ ਜੀ ਦਿਨ ਮਾਰਦੀ ਕੋਸ਼ਿਸ਼ ਆ ਦੇ ਇੱਥੇ ਆਤਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਜਾ ਜਰਨਣ ਲੱਗ ਗਿਆ ਆ ਕਹਿੰਦੀ YouTube ਤੇ ਕਿਦਾਂ ਫਤਪਾਲ ਸਿੰਘ ਜੀ YouTube ਤੋਂ ਬਾਹਰ ਕਿਦਾਂ ਆ ਗਏ ਹੂੰ ਬਾਰ ਆ ਗਏ ਬਈ ਮਿੱਟੀ ਵਿੱਚ ਬਾਹਰ ਆ ਗਏ ਦੇਖਿਆ ਨਹੀਂ ਆਉਂਦੇ ਨਾ ਬਾਹਰ ਦੇਖਿਆ ਤੇ ਜਿਹੀ ਪਾ ਦੇ ਗੁਰਜੋਕ ਹੋਂਦੀ ਬਾਈਕ ਮੱਛੀ ਪਾ ਦੇ ਜਿਹੜੇ ਵੀ ਨੌਜਵਾਨ ਉਹ ਮੈਂ ਜਿੰਨਾਂ ਕੋ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਜੀ ਨੈਲਸਨ ਤੋਂ ਪਗੋੜੇ ਨੇ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝ ਚੁੱਕੇ ਆ ਇਹਦੇ ਬੱਚੇ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਇਹ ਨਸ਼ਾ ਕੋ ਕੁਦਰਤੀ ਨਹੀਂ ਸਾਡੇ ਚਾਨ ਬੜਿਆ ਕਿ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜਿਆਦਾ ਮੋਹ ਹੈ ਨਸ਼ੇ ਦੇ ਲੱਗ ਪੈਂਦੇ ਨੇ ਬਿਨਾਂ ਦਰਦ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਸ ਤੋਂ ਬਾਅਦ بڑی ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਉਸ ਨਸ਼ੇ 'ਚ ਨੌਜਵਾਨੀ ਬਸਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮੜਜ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ ਤੇ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ نسل ਵੀ ਖਤਮ ਹੋਵੇ ਤੇ ਉਸ ਤੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁੜਕਾ ਸਾਹਿਬ ਦੀ ਜਪਜੀ ਸਾਹਿਬ ਦੀ ਸੌਂ ਖਾ ਕੇ ਉਤਰ ਗਏ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਜੜੀ ਪੁੱਖ ਦਾ ਵਾਸਤਾ ਪਾ ਕੇ ਉਤਰ ਗਏ ਨੇ ਜਿਹੜੇ ਬਦਵੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਉਤਰਦੇ ਨੇ ਇਹਨਾਂ ਕੁਝ ਨਹੀਂ ਕਰਨ ਉਹ ਸਾਡੇ ਪੁੱਤ ਨਹੀਂ ਬਚਾਉਂਦੇ ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੀ ਕਹਿੰਦੇ ਜੀ ਚਿੱਟਾ ਹਟ ਕੇ ਤੇ ਉਹਦੇ ਨਾਲੋਂ ਵੀ ਜ਼ਿਆਦਾ ਹੋ ਗਿਆ ਡਬਲ ਹੋ ਗਿਆ ਜੀ ਆਹ ਸਰਕਾਰਾਂ ਵਗਾ ਰੀਆਂ ਜੀ ਜੇ ਸਰਕਾਰਾਂ ਸਰਕਾਰਾਂ ਚਾਹਣ ਤੇ ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ ਜਿਹੜਾ ਭਾਈ ਅਮਰਿਤਪਾਲ ਸਿੰਘ ਉਹਨਾਂ ਸੇ ਛੁਡਾਰੇ ਆ ਅਮਰਿਤ ਸੰਚਾਰ ਕਰ ਰਹੇ ਆ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਦੇ ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ। ਜੇ ਸਾਡਾ ਵਿੰਗ ਇੱਕ ਹੋਰ ਬਰਬਰ ਦਾ ਇਸ ਕੰਮ ਤੇ ਲੱਗਦੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫਿਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ। ਤੇ ਭਾਈ ਅਮਰਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਹਾਂ, ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸਬ ਹੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ ਸਜ਼ਾਰ ਬਸੰਤ ਸਿੰਘ ਦਾ ਜਿਹੜੇ ਇੱਥੇ ਇੰਚਾਰਜ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਆ ਆਜੋ ਪਤਾ ਉਹਨਾਂ ਨੂੰ ਲਪਾਉਣ ਦਾ ਵੇਲਾ ਨਹੀਂ ਆਜ ਉਹਨਾਂ ਨੂੰ ਜਿਹੜਾ ਛੇ ਛੇ ਫੁੱਟੇ ਜਵਾਨ ਹੋਏ ਲਗਾ ਕੇ ਦੇਖ ਲੈਣਾ ਤੇ ਅੰਦਰ ਹੀ ਟੀਕੇ ਲਾ ਕੇ ਮਰ ਗਏ ਜਿਹੜੇ ਲਗਾਏ ਸੀ ਬਾਥਰੂਮਾਂ 'ਚ ਵੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ ਤੇ ਜੇ ਉਹ ਲਗਾ ਕੇ ਰੱਖਣੇ ਆ ਤੇ ਬਸ ਸਤਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਥ ਸਕਦਾ ਤੇ ਕੋਈ ਇੱਕ ਕਿਸ਼ਤੇ ਮੋੜ ਦੀਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਆਹੀ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਹੈ ਜੇ ਤੇ ਚਾਹੁੰਦੇ ਹੋ ਪੇ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਨ ਕਰਨਾ ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰ ਜੀਓ ਵੀ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇੱਕ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਦੀ ਅਰਦਾਸ ਕਰਨੀ ਉਹ ਨਸ਼ੇ ਨੂੰ ਹੱਥ ਨਾ ਲਾਉ ਮਾਣਾ ਸੀ ਕਰਕੇ ਵਖਾਲਾ ਚਿੱਟਾ ਬੰਦ ਪਿਆ ਆਵਜੋਂ ਮਾਮਾ ਸਤਨਾ ਪੰਜਾਬ ਚ ਨਾ ਪੋਤਾ ਮੋਢਿਆ ਤੇ ਗਏ ਆ ਮਾਮਾ ਪੈ ਅਮਰਿਆਂ ਮਿਆਂ ਹੁਣ ਮਾਪਿਓ ਮੜਿਆ ਸਾਡੇ ਪਿੰਡ ਚ ਸ਼ਰਿਆਮ ਵਿਖਦਾ ਸ਼ਰਿਆਮ ਸਕੀ ਦੁਨੀਆਂ ਤੇ ਆਟਾ ਨਹੀਂ ਮਿਲਦਾ ਜਿੱਡਾ ਮੇਰੇ